ਚਾਹੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਸਰਕਾਰ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਫੜਨ ਵਾਸਤੇ ਲਗਾਤਾਰ ਛਾਪੇਮਾਰੀ ਤੇ ਸਖਤ ਨੀਤੀ ਵੀ ਅਪਣਾਈ ਹੋਈ ਆ, ਪਰ ਦੂਜੇ ਪਾਸੇ ਜਿਹੜੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਨੇ, ਜਿਨ੍ਹਾਂ ਨੂੰ ਨਸ਼ੇੜੀ ਕਹਿਣਾ ਵੀ ਮਾੜੀ ਗੱਲ ਆ, ਲੇਕਿਨ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਚੁੱਕੀ ਆ, ਉਹ ਹੁਣ ਨਸ਼ੇ ਦੀ ਪੂਰਤੀ ਲਈ ਜਿਹੜੀਆਂ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਹੋ ਸਕਦਾ ਕਿ ਜਿਨ੍ਹਾਂ ਨੂੰ ਲਤ ਲੱਗੀ ਆ ਉਹ ਨੇੜੇ ਤੇੜੇ ਘਰਾਂ ਦੇ ਵਿੱਚੋਂ ਜਾਂ ਹੋਰ ਵੀ ਕਿਤੋਂ ਚੋਰੀ ਕਰਦੇ ਹੋਣ, ਪਰ ਬਿਜਲੀ ਬੋਰਡ ਨੂੰ ਇਸੇ ਨਸ਼ੇੜੀਆਂ ਕਰਕੇ ਵੱਡਾ ਘਾਟਾ ਪੈ ਰਿਹਾ। ਖਬਰਾਂ ਨੇ ਕਿ ਢਾਈ ਸੌ ਕਰੋੜ ਦਾ ਬਿਜਲੀ ਬੋਰਡ ਨੂੰ ਨੁਕਸਾਨ ਸਿਰਫ ਤੇ ਸਿਰਫ ਨਸ਼ੇੜੀਆਂ ਵੱਲੋਂ ਜਿਹੜੇ ਟਰਾਂਸਫਰ ਚੋਰੀ ਕੀਤੇ ਜਾ ਰਹੇ ਉਹਦੇ ਵਜ੍ਹਾ ਦੇ ਵਿੱਚ ਹੋਇਆ। ਚਾਹੇ ਮਾਝੇ ਦੀ ਗੱਲ ਕਰ ਲਈਏ, ਚਾਹੇ ਮਾਲਵੇ ਦੀ ਗੱਲ ਕਰ ਲਈਏ, ਸਭ ਤੋਂ ਵੱਧ ਇੱਥੇ ਜਿਹੜੇ ਨੇ ਟਰਾਂਸਫਰ ਚੋਰੀ ਹੋ ਰਹੇ ਨੇ, ਜਿਹੜੀ ਇੱਕ ਬਿਜਲੀ ਬੋਰਡ ਵਾਸਤੇ ਵੱਡੀ ਚੁਣੌਤੀ ਬਣਦੀ ਜਾ ਰਿਹਾ। ਪੂਰੀ ਖਬਰ ਆ ਕਿ ਜਿਹੜੇ ਟਰਾਂਸਫਰ ਚੋਰੀ ਹੋ ਰਹੇ ਨੇ ਉਹਨਾਂ ਪਿੱਛੇ ਉਹ ਲੋਕ ਨੇ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਚੁੱਕੀ ਹੈ ਤੇ ਹੁਣ ਤੱਕ ਕਰੀਬ ਢਾਈ ਸੌ ਕਰੋੜ ਰੁਪਏ ਦਾ ਘਾਟਾ ਪੰਜਾਬ ਬਿਜਲੀ ਬੋਰਡ ਨੂੰ ਪਿਆ ਹੈ। ਜਿਹੜੇ ਨਸ਼ੇ ਦੀ ਆਦੀ ਨੇ, ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਉਹ ਲਗਾਤਾਰ ਜਿਹੜੇ ਪਿੰਡਾਂ ਦੇ ਜਿਹੜੇ ਲੱਗੇ ਟਰਾਂਸਫਰ ਜਾਂ ਅਜਿਹੀਆਂ ਥਾਵਾਂ ਤੇ ਜਿੱਥੇ ਕੋਈ ਰਾਹਗੀਰ ਘੱਟ ਨੇ, ਕੁਝ ਅਜਿਹੇ ਥਾਂ ਨੇ ਜਿੱਥੇ ਟਰਾਂਸਫਰ ਲਾਏ ਗਏ ਨੇ, ਉਹ ਜ਼ਿਆਦਾ ਨਿਸ਼ਾਨਾ ਬਣ ਰਹੇ ਨੇ। ਉੱਥੋਂ ਫਿਰ ਜਿਹੜੇ ਲੋਕ ਨਸ਼ੇ ਦੇ ਆਦੀ ਉਹ ਆਪਣਾ ਨਸ਼ਾ ਪੂਰਾ ਕਰਨ ਵਾਸਤੇ ਟਰਾਂਸਫਰ ਚੋਰੀ ਕਰ ਰਹੇ ਨੇ। ਟਰਾਂਸਫਰ ਚੋਰੀ ਦੇ ਨਾਲ ਨਾਲ ਉਹ ਜਿਹੜਾ ਵਾ ਡਿਸਮੈਂਟਲ ਕਰਕੇ ਲੋਹੇ ਦੇ ਭਾਅ ਵੇਚਦੇ ਨੇ, ਉਹਦੇ ਚੋਂ ਤੇਲ ਜਿਹੜਾ ਵਾ ਉਹ ਵੀ ਕੱਢ ਕੇ ਵੇਚਦੇ ਨੇ ਤੇ ਜਿਹੜਾ ਅਲਮੂਨੀਅਮ ਵਿੱਚੋਂ ਨਿਕਲਦਾ ਉਹ ਵੀ ਕੱਢ ਕੇ ਵੇਚਦੇ, ਜਿਸ ਕਰਕੇ ਹੁਣ ਤੱਕ ਬਿਜਲੀ ਬੋਰਡ ਨੂੰ ਢਾਈ ਸੌ ਕਰੋੜ ਰੁਪਏ ਦਾ ਘਾਟਾ ਪੈ ਚੁੱਕਾ। ਅਗਰ ਗੱਲ ਕੀਤੀ ਜਾਵੇ ਤਾਂ ਪਿਛਲੇ ਪੰਜਾਂ ਸਾਲਾਂ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਹੁਣ ਤੱਕ ਪੰਜਾਂ ਸਾਲਾਂ ਦੇ ਵਿੱਚ ਕਰੀਬ ਬਾਰਾਂ ਹਜ਼ਾਰ ਸੱਤ ਸੌ ਨੌ ਜਿਹੜੇ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਟਰਾਂਸਫਰ ਚੋਰੀ ਹੋ ਚੁੱਕੇ ਨੇ, ਜਾਂ ਚੋਰੀ ਹੋ ਗਏ ਨੇ ਜਾਂ ਮਿਸਿੰਗ ਮਤਲਬ ਗਾਇਬ ਨੇ, ਜਿਸ ਕਰਕੇ ਸਾਲ ਵੀਹ ਸੌ ਵੀਹ ਵੀਹ ਸੌ ਇੱਕੀ ਦੀ ਗੱਲ ਕੀਤੀ ਜਾਵੇ ਤਾਂ ਇਕੱਲੇ ਇਸੇ ਸਾਲ ਦੇ ਵਿੱਚ ਕਰੀਬ ਸਾਢੇ ਬਵੰਜਾ ਕਰੋੜ ਰੁਪਏ ਦਾ ਬਿਜਲੀ ਬੋਰਡ ਨੂੰ ਇੱਕ ਘਾਟਾ ਸਹਿਣਾ ਪਿਆ, ਜਿਹਦੇ ਚੱਲਦਿਆਂ ਇਹ ਜਿਹੜੇ ਟਰਾਂਸਫਰ ਚੋਰੀ ਹੋਏ ਨੇ। ਹੋਰ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਦੱਸਿਆ ਜਾ ਰਿਹਾ ਕਿ ਗਿਆਰਾਂ ਹਜ਼ਾਰ ਜਿਹੜੇ ਨੇ ਸਾਲਾਨਾ ਜਿਹੜੇ ਨੇ ਉਹ ਟਰਾਂਸਫਾਰਮਰ ਚੋਰੀ ਹੋ ਰਹੇ ਨੇ, ਜਿਹਦੇ ਪਿੱਛੇ ਨਸ਼ੇ ਦੇ ਆਦੀ ਜਿਹੜੇ ਨੇ ਜਾਂ ਨਸ਼ੇੜੀ ਉਹ ਵਜ੍ਹਾ ਦੱਸੀ ਜਾ ਰਹੀ ਹੈ। ਜਿਹੜੇ ਚੋਰ ਨੇ ਉਹ ਜ਼ਿਆਦਾਤਰ ਦੱਸਿਆ ਜਾ ਰਿਹਾ ਹੈ ਕਿ ਉਹ ਲੋਕਲ ਜਿਹੜੇ ਸਕ੍ਰੈਪ ਡੀਲਰ ਨੇ, ਜਿਹੜੇ ਨੇ ਕਬਾੜੀ ਕਬਾੜੀਏ ਨੇ, ਉਹਨਾਂ ਨੂੰ ਵੇਚ ਦਿੰਦੇ ਹੈਗੇ ਨੇ ਔਰ ਉਹ ਫਿਰ ਇਹਨਾਂ ਨੂੰ ਨਵੇਂ ਤਰੀਕੇ ਦੇ ਨਾਲ ਜਿਹੜਾ ਬਣਾ ਦਿੰਦੇ ਹੈਗੇ ਨੇ, ਡਿਸਮੈਂਟਲ ਕਰਕੇ ਫਿਰ ਉਹਨੂੰ ਗਾਂਹ ਫਿਰ ਵੇਚ ਦਿੰਦੇ ਹੈਗੇ ਨੇ। ਇਹ ਜਿਹੜੀ ਆ ਪੰਜਾਹ ਕਰੋੜ ਰੁਪਏ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਇਕੱਲਾ ਇੱਦਾਂ ਦਾ ਹੀ ਜਿਹੜਾ ਜਿਹੜੇ ਇਕੱਲੇ ਟਰਾਂਸਫਰ ਚੋਰੀ ਉਹ ਵਜ੍ਹਾ, ਬਾਕੀ ਜਿਹੜਾ ਹੋਰ ਸਮਾਨ ਤੇਲ ਜਾਂ ਐਲੂਮੀਨੀਅਮ ਉਹ ਵੀ ਇੱਕ ਵੱਡੀ ਜਿਹੜੀ ਆ ਵਜ੍ਹਾ ਦੱਸੀ ਜਾ ਰਹੀ ਹੈ।
ਹੁਣ ਜਿਹੜੇ ਨਸ਼ੇ ਦੇ ਆਦੀ ਨੇ, ਜੜ ਜਿਹੜਾ ਜ਼ਿਆਦਾਤਰ ਜਿਹੜੇ ਨੇ ਉਹ ਜਿਹੜੇ ਨੇ ਇਹ ਟਾਰਗੇਟ ਉਹਨਾਂ ਟਰਾਂਸਫਰਾਂ ਨੂੰ ਕਰਦੇ ਨੇ ਜਿਹੜੇ ਬਿਲਕੁਲ ਅਜਿਹੀਆਂ ਥਾਵਾਂ ਤੇ ਲੱਗੇ ਹੋਏ ਨੇ ਜਿੱਥੇ ਰਾਹਗੀਰ ਘੱਟ ਹੋਵੇ ਜਾਂ ਕਿਸੇ ਦੀ ਨਿਗਾਹ ਘੱਟ ਪਹੁੰਚਦੀ ਹੋਵੇ, ਔਰ ਇਹ ਹਨੇਰੇ ਸਵੇਰੇ ਜਿਹੜੇ ਨੇ ਇਹ ਟਰਾਂਸਫਰ ਚੋਰੀ ਹੋ ਰਹੇ ਨੇ, ਜਿਹਦੇ ਕਰਕੇ ਬਾਅਦ 'ਚ ਇਹ ਚੋਰੀ ਜਿਹੜਾ ਟਰਾਂਸਫਰ ਕਰਕੇ ਜਿਹੜੇ ਕਬਾੜੀਏ ਨੇ ਉਹਨਾਂ ਕੋਲ ਫਿਰ ਨਗਦ ਜਿਹੜੇ ਪੈਸੇ ਜਿਹੜੇ ਨੇ ਉਹ ਲੈ ਰਹੇ ਹੈਗੇ ਨੇ। ਇਸ ਦਾ ਟ੍ਰਿਬਿਊਨ ਅਖਬਾਰ ਦੇ ਪਟਿਆਲਾ ਤੋਂ ਪੱਤਰਕਾਰ ਅਮਨ ਸੂਦ ਹੋਣਾ ਦੀ ਖਬਰ ਹੈ। ਖਬਰ ਦੇ ਵਿੱਚ ਉਹਨਾਂ ਨੇ ਇੱਕ ਪੰਜਾਬ ਪੁਲਿਸ ਦੇ ਆਈ ਪੀ ਐਸ ਆਫੀਸਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹ ਵੀ ਦੱਸਦੇ ਦੱਸਦੇ ਨੇ ਕਿ ਹਾਲਾਂਕਿ ਇਸ ਆਈ ਪੀ ਐਸ ਆਫੀਸਰ ਦਾ ਜ਼ਿਕਰ ਨਹੀਂ ਕੀਤਾ, ਲੇਕਿਨ ਉਹਨਾਂ ਨੇ ਟ੍ਰਿਬਿਊਨ ਦਿੱਤੇ ਪੱਖ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਹੈਗੇ ਨੇ, ਉਹ ਜ਼ਿਆਦਾਤਰ ਜਿਹੜੇ ਨੇ ਉਹ ਜਿਹੜੇ ਨੇ ਅਜਿਹੇ ਥਾਵਾਂ ਤੋਂ ਚੋਰੀ ਕਰਦੇ ਨੇ ਜਿਹੜੇ ਦੂਰ ਦੁਰਾਡੇ ਥਾਵਾਂ ਤੇ ਲੱਗੇ ਹੁੰਦੇ ਨੇ। ਉਹ ਫਿਰ ਲੋਕਲ ਜਿਹੜੇ ਸਕ੍ਰੈਪ ਡੀਲਰ ਆ ਉਹਨਾਂ ਨੂੰ ਵੇਚ ਦਿੰਦੇ ਨੇ ਤੇ ਉਹਨਾਂ ਕੋਲ ਨਗਦ ਪੈਸਾ ਲੈ ਲੈਂਦੇ ਹੈਗੇ ਨੇ। ਉਹ ਦੂਜੇ ਪਾਸੇ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਵੀ ਅਕਸਰ ਇਹ ਜਿਹੜੀਆਂ ਸ਼ਿਕਾਇਤਾਂ ਦਰਜ ਕਰਵਾਉਂਦੇ ਨੇ ਕਿ ਫਲਾਣੇ ਫਲਾਣੇ ਪਿੰਡ ਦੇ ਵਿੱਚ ਜਿਹੜਾ ਵਾ ਜਿਹੜਾ ਇਹ ਟਰਾਂਸਫਰ ਚੋਰੀ ਹੋ ਗਿਆ, ਜਿਹਦੇ ਪਿੱਛੇ ਉਹ ਵੀ ਨਸ਼ਾ ਕਰਨ ਵਾਲੇ ਲੋਕਾਂ ਦਾ ਹੀ ਜ਼ਿਕਰ ਕਰਦੇ ਨੇ। ਉਧਰ ਇਹਦੇ 'ਚ ਦੱਸਿਆ ਜਾ ਰਿਹਾ ਕਿ ਪੰਜਾਬ ਬਿਜਲੀ ਬੋਰਡ, ਜਿਹਨੂੰ Punjab State Power Corporation Limited ਵੀ ਕਿਹਾ ਜਾਂਦਾ, ਕਿ ਘੱਟੋ ਘੱਟ ਜਿਹੜਾ ਵਾ ਜਿਹੜੇ ਹੁਣ ਤੱਕ ਜਿਹੜੇ ਅੰਕੜੇ ਆਏ ਨੇ ਕਿ ਇਹ ਜਿਹੜੇ ਬਿਜਲੀ ਬੋਰਡ ਵੱਲੋਂ ਲਗਾਏ ਗਏ ਪਚਵੰਜਾ ਹਜ਼ਾਰ ਜਿਹੜੇ ਟਰਾਂਸਫਰ ਪਿਛਲੇ ਪੰਜ ਸਾਲਾਂ ਦੇ ਵਿੱਚ ਚੋਰੀ ਹੋਏ ਨੇ। ਪਚਵੰਜਾ ਹਜ਼ਾਰ ਟਰਾਂਸਫਰ ਚੋਰੀ ਹੋਣਾ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹੜੇ ਇਹ ਟਰਾਂਸਫਰ ਚੋਰੀ ਹੋਏ ਨੇ। ਔਰ ਜਦੋਂ ਟਰਾਂਸਫਰ ਚੋਰੀ ਕਰਕੇ ਇੱਕ ਤੇ ਉਹ ਲੋਹੇ ਦੇ ਭਾਅ ਜਿਹੜੇ ਨੇ ਉਹ ਸਕ੍ਰੈਪ ਵੇਚਿਆ ਜਾਂਦਾ, ਫਿਰ ਉਹਦੇ ਵਿੱਚੋਂ ਜਿਹੜਾ ਤੇਲ ਕੱਢ ਕੇ ਵੇਚਿਆ ਜਾਂਦਾ ਤੇ ਨਾਲ ਜਿਹੜੇ ਐਲੂਮੀਨੀਅਮ ਕੋਇਲ ਜਿਹੜੀ ਨਿਕਲਦੀ ਹੈਗੀ ਆ ਉਹ ਵੀ ਕੱਢ ਕੇ ਵੇਚੀ ਜਾਂਦੀ ਹੈ। ਔਰ ਇਹ ਦੱਸਿਆ ਜਾ ਰਿਹਾ ਕਿ ਤਿੰਨੇ ਚੀਜ਼ਾਂ ਵੇਚਣ ਨਾਲ, ਇੱਕ ਟਰਾਂਸਫਰ ਉਹਨੂੰ ਡਿਸਮੈਂਟਲ ਕਰਕੇ, ਫਿਰ ਤੇਲ ਔਰ ਫਿਰ ਜਿਹੜਾ ਐਲੂਮੀਨੀਅਮ ਉਹਦੇ ਚ ਕੋਇਲ ਨਿਕਲਦੀ ਹੈਗੀ ਆ, ਉਹ ਘੱਟੋ ਘੱਟ ਪੈਂਤੀ ਹਜ਼ਾਰ ਰੁਪਏ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਪ੍ਰਤੀ ਟਰਾਂਸਫਰ ਇਹ ਜਿਹੜਾ ਵਾ ਨਸ਼ੇ ਦੇ ਆਦੀ ਕਰਨ ਵਾਲੇ ਜਿਹੜੇ ਲੋਕ ਨੇ ਉਹ ਫਿਰ ਲੋਕਲ ਜਿਹੜੇ ਕਬਾੜੀਏ ਨੇ, ਸਕ੍ਰੈਪ ਡੀਲਰ ਨੇ, ਉਹਨਾਂ ਕੋਲੋਂ ਨਗਦ ਪੈਸੇ ਲੈਂਦੇ ਹੈਗੇ ਨੇ। ਅਗਰ ਪੰਜਾਬ ਦੇ ਖਿੱਤੇ ਵਾਈਜ਼ ਗੱਲ ਕੀਤੀ ਜਾਵੇ ਤਾਂ ਖਾਸ ਕਰਕੇ ਮਾਝੇ ਬੈਲਟ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ, ਇੱਥੇ ਮੈਕਸੀਮਮ ਜਿਹੜੇ ਨੇ ਟਰਾਂਸਫਰ ਜਿਹੜੇ ਚੋਰੀ ਹੋਣ ਦੀਆਂ ਖਬਰਾਂ ਆਈਆਂ ਨੇ, ਜਿੱਥੇ ਇਕੱਲੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਹੀ ਸੌ ਕਰੋੜ ਤੋਂ ਵੱਧ ਜਿਹੜਾ ਵਾ ਬਿਜਲੀ ਬੋਰਡ ਨੂੰ ਇਹ ਘਾਟਾ ਜਾਂ ਨੁਕਸਾਨ ਝੱਲਣਾ ਪਿਆ, ਜਿੱਥੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਇੰਨੇ ਜ਼ਿਆਦਾ ਟਰਾਂਸਫਰ ਚੋਰੀ ਹੋਏ ਨੇ ਜਿਹਦੀ ਕੀਮਤ ਸੌ ਕਰੋੜ ਰੁਪਏ ਦੱਸੀ ਜਾਂਦੀ। ਉਸ ਤੋਂ ਬਾਅਦ ਪਟਿਆਲਾ, ਸੰਗਰੂਰ, ਬਰਨਾਲਾ, ਰੋਪੜ ਤੇ ਮੋਹਾਲੀ ਜ਼ੋਨ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਬਿਜਲੀ ਦੇ ਜ਼ੋਨਾਂ ਦੇ ਵਿੱਚ ਘੱਟੋ ਘੱਟ ਸੱਤਰ ਕਰੋੜ ਰੁਪਏ ਦਾ ਜਿਹੜਾ ਵਾ ਬਿਜਲੀ ਬੋਰਡ ਨੂੰ ਜਿਹੜਾ ਘਾਟਾ ਜਾਂ ਜਿਹੜਾ ਨੁਕਸਾਨ ਝੱਲਣਾ ਪਿਆ। ਉਹਦੇ ਇਸ ਮਸਲੇ ਦੇ ਵਿੱਚ ਪੰਜਾਬ ਸਟੇਟ ਇੰਜੀਨੀਅਰਿੰਗ ਬੋਰਡ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਜਨਰਲ ਸਕੱਤਰ ਨੇ ਅਜੇਪਾਲ ਸਿੰਘ ਅਟਵਾਲ, ਉਹਨਾਂ ਨੇ ਵੀ ਪੱਖ ਦਿੱਤਾ ਹੈਗਾ ਕਿ ਜਿਹੜੇ ਜ਼ਿਆਦਾਤਰ ਜਿਹੜੇ ਕਿ ਟਰਾਂਸਫਰ ਚੋਰੀ ਨੇ ਉਹ ਅਜਿਹੇ ਹੋ ਰਹੇ ਨੇ, ਖਾਸ ਕਰਕੇ ਪਿੰਡਾਂ ਦੇ ਵਿੱਚ ਜਾਂ ਪਿੰਡਾਂ ਤੋਂ ਜਿਹੜੇ ਬਾਹਰ-ਬਾਹਰ ਜਿਹੜੇ ਜਾਂ ਪੈਲੀਆਂ ਜਾਂ ਹੋਰ ਕਿਤੇ ਜੰਗਲਨੁਮਾ ਥਾਵਾਂ ਦੇ ਵਿੱਚ ਲੱਗੇ ਨੇ, ਉੱਥੋਂ ਇਹ ਜਿਹੜਾ ਆਸਾਨੀ ਦੇ ਨਾਲ ਜਿਹੜੇ ਨੇ ਨਸ਼ੇੜੀ ਨੇ ਉਹ ਬਿਜਲੀ ਜਿਹੜਾ ਟਰਾਂਸਫਰ ਚੋਰੀ ਕਰਕੇ ਲੈ ਜਾਂਦੇ ਹੈਗੇ ਨੇ, ਜਿਸ ਕਰਕੇ ਬਿਜਲੀ ਬੋਰਡ ਨੂੰ ਜਿਹੜਾ ਵਾ ਉਹ ਘਾਟਾ ਸਹਿਣਾ ਪੈ ਰਿਹਾ ਹੈਗਾ। ਉਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਮੁੱਢਲੇ ਤੌਰ ਤੇ ਇਹੀ ਲੱਗਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਜਾਂ ਪਿੰਡਾਂ ਦੇ ਬਾਹਰ ਜਿਹੜੀਆਂ ਅਜਿਹੀਆਂ ਥਾਵਾਂ ਤੇ ਟਰਾਂਸਫਰ ਲੱਗੇ ਨੇ, ਉਹਨਾਂ ਨੂੰ ਚੋਰੀ ਕਰਨ ਵਾਲਿਆਂ ਦੇ ਪਿੱਛੇ ਮੋਟੇ ਤੌਰ ਤੇ ਇਹੀ ਗੱਲ ਸਾਹਮਣੇ ਉੱਭਰ ਕੇ ਆ ਰਹੀ ਹੈ ਕਿ ਜਿਹੜੇ ਨਸ਼ੇ ਦੀ ਦਲਦਲ ਵਿੱਚ ਮੁੰਡੇ ਫਸ ਚੁੱਕੇ ਨੇ ਉਹੀ ਜਿਹੜੇ ਵੇ ਜਿਹੜਾ ਵਾ ਨਿਸ਼ਾਨਾ ਬਣਾ ਰਹੇ ਹੈਗੇ ਨੇ। ਤੇ ਇਹ ਖਬਰ ਜਿਹੜੀ ਸਾਹਮਣੇ ਜਿਹੜੀ ਦੱਸਣੀ ਬੜੀ ਜ਼ਰੂਰੀ ਹੈ ਕਿ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਹੁਣ ਤੱਕ ਪਚਵੰਜਾ ਹਜ਼ਾਰ ਜਿਹੜੇ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਟਰਾਂਸਫਰ ਚੋਰੀ ਹੋ ਚੁੱਕੇ ਨੇ। ਖਾਸ ਕਰਕੇ ਜਿਹੜੇ ਜ਼ਿਆਦਾ ਜਿੱਥੋਂ ਚੋਰੀ ਹੋ ਰਹੀ ਹੈ ਉਹ ਜ਼ਿਲ੍ਹੇ ਗੁਰਦਾਸਪੁਰ ਬਾਰਡਰ ਜ਼ੋਨ ਦੇ ਵਿੱਚ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਔਰ ਇਸੇ ਤਰ੍ਹਾਂ ਹੀ ਸਾਊਥ ਜ਼ੋਨ ਦੇ ਵਿੱਚ ਪਟਿਆਲਾ, ਸੰਗਰੂਰ, ਬਰਨਾਲਾ, ਰੋਪੜ ਤੇ ਮੋਹਾਲੀ, ਇਹਨਾਂ ਜ਼ੋਨ ਬਾਰਡਰ ਜ਼ੋਨ ਜਿਹੜੇ ਬਿਜਲੀ ਬੋਰਡ ਦੇ ਜਿਹੜੇ ਆਪਣੇ ਜ਼ੋਨ ਬਣੇ, ਇਹਨਾਂ ਦੇ ਵਿੱਚ ਹੀ ਘੱਟੋ ਘੱਟ ਇੱਕ ਸੌ ਸੱਤਰ ਕਰੋੜ ਰੁਪਏ ਦੇ ਜਿਹੜੇ ਟਰਾਂਸਫਰ ਚੋਰੀ ਹੋ ਚੁੱਕੇ ਨੇ। ਔਰ ਜਿਹੜੇ ਜਿਹੜਾ ਜ਼ਿਆਦਾ ਜਿਹੜਾ ਜਿਹੜੇ ਨੇ ਇਹਦੇ ਵਿੱਚ ਪਿੱਛੇ ਨਸ਼ੇ ਦੀ ਦਲਦਲ ਵਿੱਚ ਫਸੇ ਜਿਹੜੇ ਨਸ਼ੇੜੀ ਨੇ ਉਹ ਨੇ। ਔਰ ਇਹ ਜਿਹੜਾ ਸਮਾਨ ਵੇਚਦੇ ਚੋਰੀ ਕਰਨ ਵਾਲੇ ਹੈਗੇ, ਜਿਹਦੇ 'ਚ ਫਿਰ ਉਹਨੂੰ ਟਰਾਂਸਫਰ ਨੂੰ ਭੰਨ ਤੋੜ ਕੇ ਡਿਸਮੈਂਟਲ ਕਰਕੇ ਉਹ ਕਬਾੜ ਨੂੰ ਲੋਹੇ ਦੇ ਭਾਅ ਨਾਲ ਵੇਚਦੇ ਨੇ, ਫਿਰ ਉਹਦੇ 'ਚੋਂ ਜਿਹੜਾ ਤੇਲ ਨਿਕਲਦਾ ਉਹਨੂੰ ਵੇਚਦੇ, ਫਿਰ ਜਿਹੜਾ ਅਲਮੂਨੀਅਮ ਦੀਆਂ ਤਾਰਾਂ ਨਿਕਲਦੀਆਂ ਨੇ ਉਹਨਾਂ ਨੂੰ ਵੇਚਦੇ, ਜਿਸ ਕਰਕੇ ਇੱਕ ਟਰਾਂਸਫਰ ਚੋਰੀ ਕਰਨ ਦੇ ਵਿੱਚ ਉਹਨਾਂ ਨੂੰ ਘੱਟੋ ਘੱਟ ਪੈਂਤੀ ਹਜ਼ਾਰ ਰੁਪਈਏ ਤੋਂ ਲੈ ਕੇ ਸੱਠ ਹਜ਼ਾਰ ਰੁਪਈਏ ਤੱਕ ਜਿਹੜਾ ਵਾ ਉਹਨੂੰ ਕਮਾਈ ਕਹਿ ਸਕਦੇ ਨੇ, ਕਾਲੀ ਕਮਾਈ ਕਹਿ ਸਕਦੇ ਹੈਗੇ ਨੇ। ਪਰ ਹਲੇ ਤੱਕ ਜਿਹੜਾ ਵਾ ਕੇਸ ਜਿਹੜੇ ਰਜਿਸਟਰਡ ਅਣਪਛਾਤੇ ਲੋਕਾਂ ਕਰਕੇ ਹੁੰਦੇ ਨੇ, ਪਰ ਹੋ ਸਕਦਾ ਕਿ ਨਸ਼ੇੜੀਆਂ ਦੀ ਆੜ ਦੇ ਵਿੱਚ ਕੁਝ ਹੋਰ ਲੋਕ ਵੀ ਚੋਰ ਉਚੱਕੇ ਹੋਣ ਜਿਹੜੇ ਆਸਾਨੀ ਦੇ ਨਾਲ ਟਰਾਂਸਫਰ ਚੋਰੀ ਕਰਕੇ ਜਿਹੜੇ ਨੇ ਆਪਣਾ ਢਿੱਡ ਭਰ ਹੈਗੇ ਨੇ, ਕਿਉਂਕਿ ਇੱਕ ਟਰਾਂਸਫਰ ਚੋਰੀ ਕਰਨ ਤੋਂ ਉਹਨਾਂ ਨੂੰ ਕਮਾਈ ਜਿਹੜੀ ਆ ਪੈਂਤੀ ਹਜ਼ਾਰ ਰੁਪਈਏ ਤੋਂ ਲੈ ਕੇ ਸੱਠ ਹਜ਼ਾਰ ਰੁਪਈਏ ਪ੍ਰਤੀ ਜਿਹੜਾ ਵਾ ਇਹ ਜਿਹੜਾ ਟਰਾਂਸਫਰ ਤੋਂ ਉਹਨਾਂ ਨੂੰ ਮੁਨਾਫਾ ਹੋ ਰਿਹਾ। ਹਾਲਾਂਕਿ ਪੰਜਾਬ ਪੁਲਿਸ ਨੂੰ, ਬਿਜਲੀ ਬੋਰਡ ਨੂੰ ਇਸ ਮਿਸ਼ਨ ਦੇ ਤੌਰ ਤੇ ਲੈਣਾ ਚਾਹੀਦਾ, ਜਿਹੜੇ ਲੋਕਲ ਕਬਾੜੀਏ ਨੇ ਉਹਨਾਂ ਤੇ ਹੀ ਅੱਖ ਰੱਖਣੀ ਪਏਗੀ ਕਿ ਕਿਉਂਕਿ ਸਭ ਕੁਝ ਉੱਥੇ ਹੀ ਹੋ ਰਿਹਾ ਕਿ ਕਬਾੜੀਆਂ ਦੇ ਛਾਪੇ ਵੱਜਣੇ ਚਾਹੀਦੇ ਹੈਗੇ ਨੇ, ਜਿੱਥੇ ਵੀ ਟਰਾਂਸਫਰ ਉਹਨਾਂ ਨੂੰ ਚੋਰੀ ਹੋਇਆ ਬਰਾਮਦ ਹੁੰਦਾ ਉੱਤੇ ਮੁਕੱਦਮੇ ਦਰਜ ਕਰਨੇ ਚਾਹੀਦੇ ਨੇ। ਫਿਰ ਸੱਚਾਈ ਪਤਾ ਲੱਗ ਸਕੂਗੀ ਕਿ ਆਖਰ ਜਿਹੜੇ ਉਹਨਾਂ ਕੋਲ ਟਰਾਂਸਫਰ ਚੋਰੀ ਕਰਕੇ ਵੇਚਣ ਵਾਲੇ ਵਾਕਈ ਨਸ਼ੇੜੀ ਨੇ ਜਾਂ ਕੁਝ ਹੋਰ ਲੋਕ। ਪਰ ਇੱਕ ਗੱਲ ਜਿਹੜੀ ਆ ਇਹ ਜਾਂਚ ਦਾ ਵਿਸ਼ਾ ਹੈਗਾ ਔਰ ਬਿਜਲੀ ਬੋਰਡ ਨੂੰ ਤੇ ਪੰਜਾਬ ਪੁਲਿਸ ਨੂੰ ਇਕੱਠੇ ਰਲ ਕੇ ਇਸ ਤੇ ਕੰਮ ਕਰਨ ਦੀ ਜ਼ਰੂਰਤ ਹੈ ਕਿ ਆਖਰ ਢਾਈ ਸੌ ਕਰੋੜ ਦਾ ਹੁਣ ਤੱਕ ਪਚਵੰਜਾ ਹਜ਼ਾਰ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿੱਚ ਟਰਾਂਸਫਰ ਚੋਰੀ ਹੋ ਚੁੱਕੇ ਨੇ, ਮਤਲਬ ਕਰੀਬ ਕਰੀਬ aam aadmi party ਦੇ ਜਿਹੜੇ ਨੇ ਇਹ ਤਿੰਨ ਸਾਲ ਤੇ ਉਸ ਤੋਂ ਪਹਿਲਾਂ ਦੋ ਸਾਲ ਲਾ ਲਓ, ਪਿਛਲੇ ਪੰਜ ਸਾਲਾਂ ਦੇ ਜਿਹੜੇ ਅੰਕੜੇ ਆਏ ਨੇ ਕਿ ਪੰਜ ਸਾਲਾਂ ਦੇ ਵਿੱਚ ਪਚਵੰਜਾ ਹਜ਼ਾਰ ਟਰਾਂਸਫਰ ਚੋਰੀ ਹੋ ਗਏ, ਜਿਨ੍ਹਾਂ ਦੀ ਕੀਮਤ ਕਰੀਬ ਢਾਈ ਸੌ ਕਰੋੜ ਰੁਪਏ ਦੱਸੀ ਜਾ ਰਹੀ ਹੈ। ਮਤਲਬ ਬਿਜਲੀ ਬੋਰਡ ਨੂੰ ਢਾਈ ਸੌ ਕਰੋੜ ਰੁਪਏ ਦਾ ਜਿਹੜਾ ਘਾਟਾ ਵਾ ਉਹ ਸਹਿਣਾ ਪੈ ਰਿਹਾ। ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।